ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਚੋਲਾ ਸਾਹਿਬ ਪਿੰਡ ਘੁਡਾਣੀ ਵਿਖੇ। ਤੇ ਆਜੋ ਉੱਥੇ ਚੱਲਦੇ ਆਂ ਤੇ ਉੱਥੇ ਜਾ ਕੇ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਆਂ। ਆਜੋ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ। ਇਹ ਪਿੰਡ ਜਦੋਂ ਆਪਾਂ ਪੈਲ ਤੋਂ ਰਾੜਾ ਸਾਹਿਬ ਰੋਡ ਤੇ ਆਉਂਦੇ ਆ, ਮਤਲਬ ਰਾੜਾ ਸਾਹਿਬ ਨੂੰ ਜਾਂਦੇ ਆ, ਤਾਂ ਉਦੋਂ ਇਹ ਪਿੰਡ ਰਾਹ 'ਚ ਆਉਂਦਾ ਤੇ ਇਹ ਪਿੰਡ ਕਾਫੀ ਵੱਡਾ। ਤੇ ਆਜੋ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ।
ਜੀਵਨ ਮੁਕਤ ਕਰੇ ਕੋਡੀਣਾ, ਜੀਵਨ ਮੁਕਤ ਕਰੇ ਕੋਡੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਸਤਿਗੁਰ ਪਾਰਸ।
ਆਪਾਂ ਬੰਦੀ ਛੋੜ ਦਿਵਸ ਮਨਾ ਰਹੇ ਹਾਂ ਤੇ ਆਓ ਮੈਂ ਤੁਹਾਨੂੰ ਦੱਸਦਾ ਵੀ ਬੰਦੀ ਛੋੜ ਦਿਵਸ ਦਾ ਨਾਮ ਕਿਵੇਂ ਪਿਆ। ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰਿਹਾ ਹੋਏ ਸੀਗੇ ਗਵਾਲੀਅਰ ਦੇ ਕਿਲ੍ਹੇ 'ਚੋਂ, ਉਦੋਂ ਉਹਨਾਂ ਨਾਲ 52 ਕੈਦੀ ਰਾਜੇ ਵੀ ਰਿਹਾ ਹੋਏ ਸੀਗੇ। ਜਿਹੜੇ 52 ਰਾਜੇ ਬੰਦੀ ਬਣਾ ਕੇ ਰੱਖੇ ਹੋਏ ਸੀ, ਉਹਨਾਂ ਨੂੰ ਗੁਰੂ ਸਾਹਿਬ ਨੇ ਆਪਣੇ ਚੋਲੇ ਦੀਆਂ 52 ਕਲੀਆਂ ਫੜਾ ਕੇ ਰਿਹਾ ਕਰਵਾਇਆ ਸੀ ਅਤੇ ਉਸ ਤੋਂ ਨਾਮ ਪਿਆ ਬੰਦੀ ਛੋੜ ਦਿਵਸ। ਉਸ ਟਾਈਮ ਜਿਹੜਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ 52 ਕਲੀਆਂ ਵਾਲਾ ਚੋਲਾ ਪਹਿਨਿਆ ਹੋਇਆ ਸੀ, ਉਹ ਇਸ ਟਾਈਮ ਚੋਲਾ ਸਾਹਿਬ ਗੁਰਦੁਆਰਾ ਵਿੱਚ ਘੁਡਾਣੀ ਵਿਖੇ ਸਥਾਪਿਤ ਹੈ। ਤੇ ਆਜੋ ਆਪਾਂ ਹੁਣ ਦਰਸ਼ਨ ਕਰਦੇ ਹਾਂ ਅੰਦਰ ਜਾ ਕੇ।
ਸਤਿਗੁਰ ਪਾਰਸ ਪਰਸੈ, ਕੰਚਨ ਕਰੈ ਮਨੋਰ ਮਲੀਣਾ। ਸਤਿਗੁਰ ਪਾਰਸ ਪਰਸੈ, ਕੰਚਨ ਕਰੈ ਮਨੋਰ ਮਲੀਣਾ। ਸਤਿਗੁਰ ਪਾਵਨ ਚੰਦਨੋ ਵਾਸ ਸਵਾਸ।
ਸਾਹਮਣੇ ਦਰਬਾਰ ਸਾਹਿਬ ਸਜਿਆ ਹੋਇਆ ਸੀ ਤੇ ਬਹੁਤ ਸੋਹਣੀ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਸੀਗੀ। ਆਪਾਂ ਸਭ ਤੋਂ ਪਹਿਲਾਂ ਨਮਸਕਾਰ ਕੀਤੀ ਤੇ ਫਿਰ ਅਰਦਾਸ ਬੇਨਤੀ ਕੀਤੀ।
ਵਾਸ ਸਵਾਸ ਕਰੈ ਲਾਖੀਣਾ।
ਦਰਬਾਰ ਸਾਹਿਬ ਦੇ ਅੰਦਰ ਹੀ ਚੋਲਾ ਸਾਹਿਬ ਸੁਸ਼ੋਭਿਤ ਹੈ ਤੇ ਆਜੋ ਹੁਣ ਆਪਾਂ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰੀਏ। ਉਹ ਸਾਹਮਣੇ ਪਲੰਘ ਦੇ ਉੱਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ 52 ਕਲੀਆਂ ਵਾਲਾ ਚੋਲਾ ਸਾਹਿਬ ਸੁਸ਼ੋਭਿਤ ਹੈ। ਇਹ ਉਹੀ ਚੋਲਾ ਸਾਹਿਬ ਹੈ ਜਿਸ ਦੀਆਂ ਕਲੀਆਂ ਫੜ ਕੇ 52 ਕੈਦੀ ਰਾਜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋਏ ਸੀ।
ਜੀਵਨ ਮੁਕਤ ਕਰੈ
ਇੱਧਰ ਜੋ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਗੁਰੂ ਮਹਾਰਾਜ ਦੇ ਪਵਿੱਤਰ ਚਰਨਾਂ ਕਮਲਾਂ ਦਾ ਜੋੜਾ ਸਾਹਿਬ ਹੈ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਆਜੋ ਹੁਣ ਤੁਹਾਨੂੰ ਦਰਸ਼ਨ ਕਰਵਾਈਏ ਗੁਰੂ ਮਹਾਰਾਜ ਦੇ ਪਵਿੱਤਰ ਪੋਥੀ ਸਾਹਿਬ ਦੇ।
ਸਤਿਗੁਰ ਪਾਰਸ ਪਰਸੈ, ਕੰਚਨ ਕਰੈ ਮਨੁਰ ਮਲੀਣਾ। ਸਤਿਗੁਰ ਪਾਰਸ ਪਰਸੈ, ਕੰਚਨ ਕਰੈ ਮਨੁਰ ਮਲੀਣਾ। ਸਤਿਗੁਰ ਬਾਵਨ ਚੰਦਨੋ, ਵਾਸ ਸਵਾਸ ਕਰੈ ਲਾਖੀਣਾ। ਸਤਿਗੁਰ ਬਾਵਨ ਚੰਦਨੋ, ਵਾਸ ਸਵਾਸ ਕਰੈ ਲਾਖੀਣਾ। ਵਾਸ ਸਵਾਸ ਕਰੈ ਲਾਖੀਣਾ। ਵਾਸ ਸਵਾਸ ਕਰੈ ਲਾਖੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਆਪਾਂ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਦਰਸ਼ਨ ਦੀਦਾਰੇ ਕਰਕੇ ਘਰ ਨੂੰ ਵਾਪਸ ਚੱਲ ਪਏ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।